ਸੋ ਮੈਂ ਇਸ ਵੇਲੇ ਮੌਜੂਦ ਹਾਂ ਗੁਰਦਾਸਪੁਰ ਦੇ ਵਿੱਚ। ਅੱਜ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਜੀ ਨੇ ਇੱਕ ਵੱਡਾ ਉਪਰਾਲਾ ਕੀਤਾ ਵਾ। ਈ ਰਿਕਸ਼ਾ ਜਿਹੜੇ ਕਿ ਹਰ ਸ਼ਹਿਰ ਦੇ ਵਿੱਚ ਬਹੁਤ ਵੱਡੀ ਸੰਖਿਆ ਦੇ ਵਿੱਚ ਚੱਲਦੇ ਆ, ਈ ਰਿਕਸ਼ੇ ਨੂੰ ਇੱਕ ਸਿਸਟਮ ਦੇ ਤਹਿਤ ਲਿਆਂਦਾ ਵਾ, ਕਿਉਂਕਿ ਅਕਸਰ ਹੀ ਲੋਕ ਸ਼ਿਕਾਇਤ ਕਰਦੇ ਸੀਗੇ ਕਿ ਈ ਰਿਕਸ਼ਾ ਜਿਹੜੇ ਆ ਟ੍ਰੈਫਿਕ ਦਾ ਕਾਰਨ ਬਣਦੇ ਆ, ਲੇਕਿਨ ਹੁਣ ਗੁਰਦਾਸਪੁਰ ਦੇ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਦਾ ਸਾਹਮਣਾ ਜਿਹੜਾ ਨਹੀਂ ਕਰਨਾ ਪਏਗਾ। ਬੜਾ ਵੱਡਾ ਇੱਕ ਉਪਰਾਲਾ ਹੋਇਆ ਵਾ। ਉਹ ਕੀ ਉਪਰਾਲਾ ਚੇਅਰਮੈਨ ਰਮਨ ਬਹਿਲ ਜੀ ਨੇ ਕੀਤਾ ਵਾ, ਆਪਾਂ ਉਹਨਾਂ ਤੋਂ ਹੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਹਿਲ ਸਾਹਿਬ, ਅੱਜ ਦੀ ਗੱਲਬਾਤ 'ਚ ਸਵਾਗਤ ਹੈ ਔਰ ਸਭ ਤੋਂ ਪਹਿਲਾਂ ਦੱਸੋ ਜੀ, ਈ ਰਿਕਸ਼ਾ ਵਾਲਿਆਂ ਦੇ ਲਈ ਕੀ ਅੱਜ ਉਪਰਾਲਾ ਤੁਸੀਂ ਕੀਤਾ ਜੀ?
ਸਭ ਤੋਂ ਪਹਿਲਾਂ ਤੇ ਅ, ਤੁਹਾਡੇ ਸਾਰੇ ਦਰਸ਼ਕਾਂ ਨੂੰ ਤੁਹਾਡੇ ਚੈਨਲ ਰਾਹੀਂ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਮਸਕਾਰ। ਅੱਜ ਤੁਸੀਂ ਗੱਲ ਕੀਤੀ ਆ ਈ ਰਿਕਸ਼ਾ ਦੀ।
ਜੀ।
ਜੇ ਆਪਾਂ ਪਿਛੋਕੜ 'ਚ ਜਾਈਏ ਤੇ ਈ ਰਿਕਸ਼ਾ ਦੇ ਜਿਹੜੇ ਅੱਜ ਦੇ ਚਾਲਕ ਨੇ, ਉਹ ਕੱਲ੍ਹ ਦੇ ਰਿਕਸ਼ਾ ਦੇ ਚਾਲਕ ਸਨ।
ਹਾਂ, ਬਿਲਕੁਲ ਬਿਲਕੁਲ।
ਔਰ ਉਹ ਆਪ ਪੈਡਲ ਮਾਰ ਕੇ ਇੱਕ ਇਨਸਾਨ ਦੂਜੇ ਇਨਸਾਨ ਨੂੰ ਢੋਂਦਾ ਸੀਗਾ ਔਰ ਉਹਨੂੰ ਆਪਣੇ ਉਸ ਜਗ੍ਹਾ ਤੇ ਪਹੁੰਚਾਉਂਦਾ ਸੀਗਾ।
ਬਿਲਕੁਲ ਬਿਲਕੁਲ ਤੁਹਾਨੂੰ ਜੀ ਸਰ। ਜੀ।
ਜਿਵੇਂ ਟੈਕਨੋਲੋਜੀ ਡਿਵੈਲਪ ਕੀਤੀ, ਉੱਥੇ ਇਨਸਾਨ ਨੇ ਆਪਣੀ ਮੁਸ਼ੱਕਤ ਦੇ ਵਿੱਚ ਰਾਹਤ ਪਾਈ ਔਰ ਈ ਰਿਕਸ਼ਾ ਬਣ ਕੇ ਆ ਗਈ, ਜਿਹੜੀ ਮੋਟਰਾਈਜ਼ਡ ਤੁਸੀਂ ਉਹਨੂੰ ਰਿਕਸ਼ਾ ਕਹਿ ਸਕਦੇ ਹੋ।
ਜੀ। ਬਿਲਕੁਲ। ਜੀ।
ਔਰ ਫਿਰ ਜਿਹੜੇ ਉਹ ਰਿਕਸ਼ਾ ਚਾਲਕ ਨੇ, ਅੱਜ ਵੀ ਉਹ ਆਰਥਿਕ ਤੌਰ ਤੇ ਕਮਜ਼ੋਰ ਲੋਕ ਨੇ,
ਜ਼ਿਆਦਾਤਰ ਬਿਲਕੁਲ।
ਗਰੀਬੀ ਦੇ ਵਿੱਚ ਰਹਿਣ ਵਾਲੇ ਪਰਿਵਾਰ ਨੇ, ਜਿਹੜੇ ਪਹਿਲਾਂ ਰਿਕਸ਼ਾ ਚਲਾ ਕੇ ਮਿਹਨਤ ਕਰਦੇ ਸੀ, ਅੱਜ ਉਹ ਈ ਰਿਕਸ਼ੇ ਨਾਲ ਮਿਹਨਤ ਕਰਦੇ ਨੇ।
ਜੀ। ਬਿਲਕੁਲ। ਜੀ ਸਰ।
ਸੋ ਜਿਸ ਵਕਤ ਤਕਰੀਬਨ ਇਹ ਕਨਸੈਪਟ ਜਿਹੜਾ ਈ ਰਿਕਸ਼ਾ ਦਾ, ਉਹ ਦੋ ਹਜ਼ਾਰ ਬਾਈ ਦੇ ਇੱਕੀ ਦੇ ਵਿੱਚ ਆਇਆ।
ਜੀ। ਬਿਲਕੁਲ ਜੀ।
ਜਦੋਂ ਸਾਡੀ ਸਰਕਾਰ ਬਣੀ ਦੋ ਹਜ਼ਾਰ ਬਾਈ ਚ, ਤਾਂ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਇਕੱਠਿਆ ਕੀਤਾ ਤੇ ਮੈਂ ਕਿਹਾ, ਯਾਰ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਲਾਇਸੈਂਸ ਬਣਾਓ, ਕਿਉਂਕਿ ਇਹ ਸਾਰੇ ਰਿਕਸ਼ਾ ਚਲਾਉਂਦੇ ਸੀ, ਉਸ ਤੋਂ ਬਾਅਦ ਈ ਰਿਕਸ਼ਾ ਤੇ ਆ ਗਏ, ਉਹ ਕਨਸੈਪਟ ਨਹੀਂ ਸੀ।
ਜੀ। ਜੀ। ਜੀ।
ਔਰ ਉਸ ਵਕਤ ਮੈਨੂੰ ਯਾਦ ਆ ਵੀ ਆਪਾਂ ਖੱਤਰੀ ਭਵਨ ਦੇ ਵਿੱਚ ਇੱਕ ਕੈਂਪ ਲਾਇਆ, ਉੱਥੇ ਮੈਂ ਬਕਾਇਦਾ ਇਹਨਾਂ ਦੇ ਲਾਇਸੈਂਸ ਬਣਾਏ ਔਰ ਨਾਲ ਹੀ ਇੱਕ ਲੇਬਰ ਕਾਰਡ ਵੀ ਬਣਾ ਕੇ ਦਿੱਤਾ, ਤਾਂ ਕਿ ਉਹ ਲੇਬਰ ਕਾਰਡ ਦੇ ਵਿੱਚ ਜਿਹੜੀਆਂ ਉਹਨਾਂ ਨੂੰ ਸਹੂਲਤਾਂ ਨੇ ਉਹ ਮਿਲ ਜਾਣ।
ਜੀ ਸਰ। ਓਕੇ। ਜੀ।
ਉਸ ਤੋਂ ਬਾਅਦ ਇਹਨਾਂ ਦੀ ਆਰਸੀਜ਼ ਨਹੀਂ ਸੀ ਬਣਦੀਆਂ, ਕਿਉਂਕਿ ਉਹਦੇ ਵਿੱਚ ਇੱਕ ਇੰਸ਼ੋਰੈਂਸ ਦਾ ਕੰਪੋਨੈਂਟ ਬੜਾ ਮਹਿੰਗਾ ਸੀਗਾ।
ਹਾਂ। ਹਾਂ ਹਾਂ, ਬਿਲਕੁਲ ਬਿਲਕੁਲ। ਜੀ ਸਰ।
ਇਸ ਕਰਕੇ ਕੋਈ ਵੀ, ਕਿਉਂਕਿ ਜਿਹੜੀ ਇਹ ਈ ਰਿਕਸ਼ਾ ਆਈ ਆ, ਇੱਕ ਤੇ ਮਹਿੰਗੀ ਆ, ਦੂਸਰਾ ਇਹਦੀ ਲਾਈਫ ਬੜੀ ਥੋੜ੍ਹੀ ਆ, ਉਹ ਇਸ ਕਰਕੇ ਆਰਸੀਜ਼ ਜਿਹੜੀਆਂ ਸੀਗੀਆਂ, ਰਜਿਸਟ੍ਰੇਸ਼ਨ, ਉਹ ਬਣਦੀਆਂ ਨਹੀਂ ਸੀ।
ਹਾਂ। ਜੀ। ਬਿਲਕੁਲ। ਜੀ।
ਸੋ ਇਹ ਗੱਲ ਇੱਦਾਂ ਚੱਲਦੀ ਰਹੀ, ਲਾਇਸੈਂਸਸ ਮੈਂ ਬਣਵਾਤੇ।
ਹੂੰ।
ਪਰ ਹੁਣ ਅੱਜ ਇਸ ਵਕਤ ਅ, ਪਿੱਛੇ ਇੱਕ ਵਪਾਰੀ ਵਰਗ ਦੀ ਮੀਟਿੰਗ ਹੋਈ ਡਿਪਟੀ ਕਮਿਸ਼ਨਰ ਗੁਰਦਾਸਪੁਰ ਤੇ ਐਸਐਸਪੀ ਗੁਰਦਾਸਪੁਰ ਦੇ ਨਾਲ, ਤੇ ਉਹਦੇ ਵਿੱਚ ਵਪਾਰ ਮੰਡਲ ਵੱਲੋਂ ਇੱਕ ਇਹ ਵੀ ਮੰਗ ਆਈ ਵੀ ਈ ਰਿਕਸ਼ਾ ਦੀਆਂ ਆਇਡੈਂਟੀਫਿਕੇਸ਼ਨ ਨਹੀਂ ਹੈਗੀਆਂ।
ਜੀ। ਬਿਲਕੁਲ ਜੀ। ਹਾਂ।
ਸੋ ਜਿਹੜੀਆਂ ਸਵਾਰੀਆਂ ਬੈਠੀਆਂ ਹੁੰਦੀਆਂ ਨੇ, ਕਿਸੇ ਵਕਤ ਕੋਈ ਹਾਲਾਤ ਠੀਕ ਨਾ ਹੋਣ ਤੇ ਆਇਡੈਂਟੀਫਿਕੇਸ਼ਨ ਨਹੀਂ ਹੁੰਦੀ।
ਜੀ ਜੀ, ਬਿਲਕੁਲ ਬਿਲਕੁਲ।
ਸੋ ਉਸ ਚੀਜ਼ ਨੂੰ ਮੱਦੇ ਵੀ ਨਜ਼ਰ ਰੱਖਦੇ ਹੋਏ ਪਲੱਸ ਇੱਕ ਵੈਸੇ ਹੀ ਓਵਰਹਾਲ ਕੋਈ ਸਿਸਟਮ ਨੂੰ ਠੀਕ ਕਰਨਾ ਹੋਵੇ ਤੇ ਉਹਦਾ ਕੋਈ ਨਾ ਕੋਈ ਤਰੀਕਾ ਬਣਾਉਣਾ ਪੈਂਦਾ।
ਹਾਂ, ਬਿਲਕੁਲ ਸਰ।
ਸੋ ਆਪਾਂ ਸਲਾਹ ਕਰਕੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੇ ਇੱਕ ਪਹਿਲ ਕਦਮੀ ਗੁਰਦਾਸਪੁਰ ਦੇ ਵਿੱਚ ਕੀਤੀ ਔਰ ਉਹਦੇ ਵਿੱਚ ਇੱਕ ਉਹ ਪਹਿਲ ਕਦਮੀ ਐਸੀ ਸੀ ਕਿ ਉਹਦੇ ਵਿੱਚ ਆ ਜਿਹੜਾ ਈ ਰਿਕਸ਼ਾ ਦਾ ਪੰਜੀਕਰਨ ਜਿਹੜਾ ਉਹ ਕੀਤਾ ਜਾਏ ਔਰ ਇਸ ਮੁਹਿੰਮ ਦਾ ਅਸੀਂ ਨਾਂ ਰੱਖਿਆ ਇੱਕ ਕਦਮ ਸੁਰੱਖਿਆ ਵੱਲ।
ਜੀ। ਹਾਂ ਜੀ। ਸੁਰੱਖਿਆ
ਔਰ ਉਹਦੇ ਵਿੱਚ ਫੈਸਲਾ ਕੀਤਾ ਕਿ ਜਿੰਨੇ ਵੀ ਈ ਰਿਕਸ਼ਾ ਚੱਲ ਰਹੇ ਨੇ, ਉਹਨਾਂ ਦੀ ਨੰਬਰਿੰਗ ਕੀਤੀ ਜਾਵੇ ਤਾਂ ਕਿ ਉਹਨਾਂ ਨੂੰ ਵੀ ਪਤਾ ਹੋਵੇ ਵੀ ਆਹ ਨੰਬਰ ਆ, ਜਿਹੜੀ ਸਵਾਰੀ ਬੈਠੀ ਆ ਉਹਨੂੰ ਸਮਝ ਲੱਗ ਜਾਊਗੀ ਵੀ ਮੈਂ ਇੱਕ ਨੰਬਰ 'ਚ ਬੈਠੀ ਆ, ਦੋ 'ਚ ਬੈਠੀ ਆ, ਤਿੰਨ 'ਚ ਬੈਠੀ ਆ।
ਹਾਂ ਹਾਂ ਜੀ ਸਰ। ਹਾਂ ਬਿਲਕੁਲ। ਹਾਂ ਬਿਲਕੁਲ ਬਿਲਕੁਲ।
ਕੋਈ ਵਕੂਆ ਹੁੰਦਾ ਤੇ ਉਸ ਵਕਤ ਉਹਨੂੰ ਟਰੇਸ ਕਰਨ ਲਈ ਵੀ ਸੌਖਾ ਹੋ ਜਾਂਦਾ।
ਆਸਾਨੀ ਰਹੇਗੀ ਜੀ ਜੀ।
ਸੋ ਅੱਜ ਇਹ ਪਾਇਲਟ ਪ੍ਰੋਜੈਕਟ ਗੁਰਦਾਸਪੁਰ ਦੇ ਵਿੱਚ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਕੀਤਾ।
ਜੀ ਬਿਲਕੁਲ
ਉਹਦੇ ਲਈ ਮੈਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਦਾ, ਏਡੀਸੀ ਗੁਰਦਾਸਪੁਰ ਦਾ ਔਰ ਆਰਟੀਏ ਦਾ ਧੰਨਵਾਦ ਕਰਦਾ ਵੀ ਜਿਹੜਾ ਨੇ ਇਸ ਇਸ਼ੂ ਨੂੰ ਸੰਵੇਦਨਸ਼ੀਲ ਹੋ ਕੇ ਇਹ ਮਸਲਾ ਹੱਲ ਕੀਤਾ।
ਬਿਲਕੁਲ ਜੀ।
ਸੋ ਅੱਜ ਅਸੀਂ ਸਾਰੇ ਈ ਰਿਕਸ਼ਾ ਉੱਤੇ ਇਕੱਠੇ ਕਰਕੇ ਉਹਨਾਂ ਦੀ ਨੰਬਰਿੰਗ ਜਿਹੜੀ ਆ ਉਹ ਕਰ ਦਿੱਤੀ ਆ।
ਜੀ। ਜੀ।
ਔਰ ਉਹਦੇ ਨਾਲ ਮੈਂ ਇਹ ਬੇਨਤੀ ਕੀਤੀ ਆ ਟਰਾਂਸਪੋਰਟ ਡਿਪਾਰਟਮੈਂਟ ਨੂੰ ਕਿ ਇੱਕ ਦੁਬਾਰਾ ਕੈਂਪ ਲਾਓ, ਕੋਈ ਬੰਦਾ ਲਾਇਸੈਂਸ ਤੋਂ ਬਗੈਰ ਉਹਨੂੰ ਡਰਾਈਵ ਨਾ ਕਰੇ ਔਰ ਜਿਹਦੀ ਆਰਸੀ ਨਹੀਂ ਹੈਗੀ ਉਹ ਆਰਸੀ ਵੀ ਬਣਾਓ।
ਹੂੰ ਹੂੰ ਬਿਲਕੁਲ ਜੀ।
ਔਰ ਆਰਸੀ ਦੇ ਉੱਤੇ ਕੋਈ ਬਹੁਤ ਪੈਸੇ ਨਹੀਂ ਆਉਂਦੇ, ਚਾਰ ਸੌ ਪੈਂਹਠ ਰੁਪਏ ਦਾ ਖਰਚਾ, ਪਰ ਇੰਸ਼ੋਰੈਂਸ ਜ਼ਿਆਦਾ ਹੋਣ ਕਰਕੇ ਮੈਂ ਡਿਪਟੀ ਕਮਿਸ਼ਨਰ ਨੂੰ ਬੇਨਤੀ ਕੀਤੀ ਆ ਕਿ ਇਹਦਾ ਕੋਈ ਵੇ ਆਊਟ ਲੱਭੋ ਤਾਂ ਕਿ ਸਾਰਾ ਭਾਰ ਇੰਸ਼ੋਰੈਂਸ ਦਾ ਇਹਨਾਂ ਤੇ ਨਾ ਪਵੇ ਤੇ ਇਹ ਕੁਝ ਵੰਡ ਕੇ ਤੇ ਆਪਣੀ ਆਰਸੀ ਕਰਾ ਲੈਣ।
ਜੀ। ਜੀ ਬਿਲਕੁਲ। ਵੰਡਿਆ ਜਾਏ।
ਉਹਦੇ ਨਾਲ ਸਭ ਤੋਂ ਵੱਧ ਜਿਹੜੀ ਸੁਰੱਖਿਆ ਉਹ ਚਾਲਕ ਦੀ ਹੋਏਗੀ, ਕਿਉਂਕਿ ਉਹਦਾ ਆਪਣਾ ਜਦੋਂ ਲਾਇਸੈਂਸ ਹੋਏਗਾ, ਆਰਸੀ ਹੋਏਗੀ, ਜੇ ਪਰਮੇਸ਼ਰ ਨਾ ਕਰੇ ਉਹ ਹਾਦਸਾ ਹੋਵੇ, ਪਰ ਜੇ ਹਾਦਸਾ ਹੁੰਦਾ ਤੇ ਫਿਰ ਐਟਲੀਸਟ ਚਾਲਕ ਵੀ ਸਿਕਿਉਰ ਹੋ ਜਾਂਦਾ ਔਰ ਸਵਾਰੀ ਵੀ ਜਿਹੜੀ ਆ ਉਹ ਵੀ ਜੇ ਇੰਸ਼ੋਰਡ ਹੋਏਗੀ ਉਹ ਵੀ ਸਿਕਿਉਰ ਹੋ ਜਾਏਗੀ।
ਜੀ। ਹਾਂ ਜੀ। ਆਪ ਸੇਵ। ਬਿਲਕੁਲ ਜੀ ਜੀ।
ਸੈਕੰਡਲੀ, ਇੱਕ ਟ੍ਰੈਫਿਕ ਦੇ ਵਿੱਚ ਸਿਸਟਮ ਪਤਾ ਲੱਗ ਜਾਊਗਾ ਵੀ ਆਹ ਆਹ ਵਹੀਕਲ ਜਿਹੜੀ ਆ ਉਹ ਕੰਮ ਕਰ ਰਹੀ ਆ ਔਰ ਉਹ ਚੱਲ ਰਹੀ ਆ।
ਹੂੰ ਬਿਲਕੁਲ ਜੀ।
ਸੋ ਇਹ ਅੱਜ ਸਾਰਾ ਪ੍ਰੋਜੈਕਟ ਜਿਹੜਾ ਉਹਨੂੰ ਲਾਂਚ ਕੀਤਾ ਗਿਆ।
ਬਹਿਲ ਸਾਹਿਬ ਇਹ ਜੀ ਜੀ ਜੀ।
ਔਰ ਇੱਕ ਦੂਸਰੀ ਗੱਲ, ਮੈਂ ਰਿਕਸ਼ਾ ਈ ਰਿਕਸ਼ਾ ਚਾਲਕਾਂ ਨੂੰ ਇੱਕ ਗੱਲ ਕਹੀ ਆ ਵੀ ਸਾਨੂੰ ਕੋਈ ਲੋੜ ਨਹੀਂ ਹੁਣ ਏਜੰਟਾਂ ਕੋਲ ਜਾਣ ਦੀ ਜਾਂ ਵੱਧ ਪੈਸੇ ਖਰਚਣ ਦੀ, ਕਿਉਂਕਿ ਅੱਜ ਦੀ ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਜਿਹੜੀਆਂ ਸੇਵਾਵਾਂ ਨੇ ਉਹ ਪਾਰਦਰਸ਼ਤਾ ਨਾਲ ਔਰ ਭ੍ਰਿਸ਼ਟਾਚਾਰ ਰਹਿਤ ਸੇਵਾਵਾਂ ਜਿਹੜੀਆਂ ਨੇ ਦੇਣ ਲਈ ਵਚਨਬੱਧ ਆ।
ਜੀ ਜੀ ਜੀ।
ਮੈਂ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਏਜੰਟ ਕੋਲ ਜਾਣ ਦੀ ਲੋੜ ਨਹੀਂ, ਕੋਈ ਮਸਲਾ ਹੁੰਦਾ ਸਿੱਧਾ ਆਰਟੀਏ ਕੋਲ ਜਾਓ, ਉਹਨਾਂ ਨੂੰ ਮਿਲੋ, ਆਪਣਾ ਮਸਲਾ ਦੱਸੋ ਤਾਂ ਕਿ ਤੁਹਾਡੇ ਜਿਹੜੇ ਮਸਲੇ ਨੇ ਉਹ ਹੱਲ ਹੋ ਸਕਣ, ਭਾਵੇਂ ਉਹ ਆਰਸੀ ਦਾ, ਲਾਇਸੈਂਸ ਦਾ ਜਾਂ ਹੋਰ ਕਿਸੇ ਚੀਜ਼ ਦਾ।
ਜੀ ਜੀ। ਬਹਿਲ ਸਾਹਿਬ, ਜੇਕਰ ਗੱਲ ਕਰੀਏ ਤਾਂ ਈ ਰਿਕਸ਼ਾ ਵਾਲੇ ਜਿਹੜੇ ਇਹਨਾਂ ਦੀ ਸੰਖਿਆ ਜਿਹੜੀ ਉਹ ਕਿੰਨੀ ਕੁ ਸੀਗੀ ਜਿਹੜੀ ਗੁਰਦਾਸਪੁਰ ਸ਼ਹਿਰ ਔਰ ਇਹਦੇ ਆਸ-ਪਾਸ ਹੀ ਜਿਹੜਾ ਵਾ ਜਿਹੜੇ ਅੱਜ ਇਹ ਇੱਕ ਦਾਇਰੇ ਦੇ ਵਿੱਚ ਸਿਸਟਮ ਦੇ ਵਿੱਚ ਜਿਹੜੇ ਆ ਗਏ ਆ ਜੀ?
ਦੇਖੋ, ਪਹਿਲੀ ਗੱਲ ਤੇ ਮੈਂ ਵੀ ਤੁਹਾਨੂੰ ਆਪਣੇ ਇਲਾਕਾ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਅੱਜ ਦੇ ਜਿਹੜੇ ਈ ਰਿਕਸ਼ਾ ਵਾਲੇ ਨੇ, ਇਹਨਾਂ ਦੇ ਜਜ਼ਬਾਤਾਂ ਦੀ ਤਰਜਮਾਨੀ ਬਹੁਤ ਸਾਲਾਂ ਤੋਂ ਦਿੱਲੀ ਦੇ ਵਿੱਚ ਸਾਡੇ ਅਰਵਿੰਦ ਕੇਜਰੀਵਾਲ ਜੀ, ਜਿਹੜੇ ਸਾਡੇ ਕੌਮੀ ਪ੍ਰਧਾਨ ਨੇ, ਉਹ ਕਰਦੇ ਨੇ, ਤੇ ਹੁਣ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਨੇ ਇਹਨਾਂ ਦੀ ਸਾਰ ਲਈ ਆ।
ਜੀ ਜੀ ਹਾਂ ਹਾਂ ਬਿਲਕੁਲ ਬਿਲਕੁਲ ਜੀ ਜੀ ਭਗਵੰਤ ਮਾਨ ਬਿਲਕੁਲ ਬਿਲਕੁਲ
ਸੋ ਇਹ ਇਹ ਜਿਹੜਾ ਸੈਕਸ਼ਨ ਆਫ the society ਆ, ਉਹ ਸਾਡੇ ਦਿਲ ਦੇ ਬਹੁਤ ਕਰੀਬ ਆ, ਕਿਉਂਕਿ ਮੈਂ ਪਹਿਲਾਂ ਹੀ ਕਿਹਾ ਕਿ ਪਹਿਲਾਂ ਪੈਡਲ ਮਾਰਦੇ ਸੀ ਤੇ ਬੰਦਾ ਬੰਦੇ ਨੂੰ ਢੋਂਦਾ ਸੀ, ਕਿੱਡਾ ਵੱਡਾ ਮੈਂ ਸਮਝਦਾ ਵੀ ਉਹ ਧੱਕਾ ਸੀ।
ਹਾਂ ਹਾਂ ਛੋਟੇ ਬਿਲਕੁਲ
ਅੱਜ ਟੈਕਨੋਲੋਜੀ ਦੇ ਨਾਲ, ਉਹ ਮਸ਼ੀਨਰੀ ਦੇ ਨਾਲ ਆਪਣੀ ਰੋਜ਼ੀ ਕਮਾ ਰਹੇ ਨੇ ਔਰ ਸਾਰੇ ਤੁਸੀਂ ਵੇਖੋ ਗਰੀਬ ਘਰਾਂ ਚੋਂ ਨੇ।
ਬਦਲ ਗਿਆ ਜੀ ਜੀ
ਦੂਜੀ ਮੈਂ ਉਹਨਾਂ ਨੂੰ ਇੱਕ ਹੋਰ ਬੇਨਤੀ ਕੀਤੀ ਅੱਜ, ਕਿਉਂਕਿ ਰਿਕਸ਼ਾ ਚਾਲਕ ਆ, ਇਹ ਰਿਕਸ਼ਾ ਚਾਲਕ ਵੱਡੀ ਗਿਣਤੀ ਦੇ ਵਿੱਚ ਉੱਥੇ ਇਕੱਠੇ ਹੋਏ ਸੀ।
ਜੀ ਸਰ।
ਮੈਂ ਉਹਨਾਂ ਨੂੰ ਇੱਕ ਗੱਲ ਕਿਹਾ ਵੀ ਆਪਾਂ ਨਸ਼ੇ ਤੋਂ ਵੀ ਰਾਹਤ ਰਹਿਣਾ।
ਹਾਂ ਬਿਲਕੁਲ
ਕਈ ਵਾਰੀ ਬਹੁਤ ਹੋ ਜਾਂਦਾ ਸੀ, ਸਾਡੇ ਨੌਜਵਾਨ ਬੱਚੇ ਇਸ ਕਰਕੇ ਵੀ ਡਰਾਈਵ ਕਰਦੇ ਸੀਗੇ, ਕਿਉਂਕਿ ਕਈ ਵਾਰੀ ਆਰਥਿਕ ਕਮਜ਼ੋਰੀ ਹੁੰਦੀ ਆ, ਫਰਸਟ੍ਰੇਸ਼ਨ ਆ ਜਾਂਦੀ ਆ।
ਜੀ
ਉਹਨਾਂ ਨੂੰ ਮੈਂ ਕਿਹਾ ਵੀ ਹੁਣ ਸਰਕਾਰ ਨਸ਼ੇ ਦੇ ਵਿਰੁੱਧ ਇੱਕ ਨਿਰਣਾਇਕ ਲੜਾਈ ਲੜ ਰਹੀ ਆ, ਤੁਸੀਂ ਇਹ ਫੈਸਲਾ ਕਰ ਲਓ ਵੀ ਜਦੋਂ ਤੁਸੀਂ ਆਪਣੀ ਕਮਾਉਣ ਵਾਲੀ ਗੱਦੀ ਤੇ ਬਹਿਣਾ, ਆਪਾਂ ਨਸ਼ਾ ਰਹਿਤ ਹੋ ਕੇ ਬਹਿਣਾ।
ਬਿਲਕੁਲ ਬਿਲਕੁਲ ਨਸ਼ਾ ਨਹੀਂ ਕਰਨਾ
ਔਰ ਮੈਂ ਉਹਨਾਂ ਨੂੰ ਇਹ ਕਿਹਾ ਵੀ ਬਾਅਦ ਚ ਵੀ ਇਹ ਜਿਹੜੀ ਬਿਮਾਰੀ ਆ, ਇਹਨੂੰ ਆਪਾਂ ਤਿਆਗਣਾ, ਤਾਂ ਕਿ ਵਧੀਆ ਤਰੀਕੇ ਦੇ ਨਾਲ ਆਪਾਂ ਲੋਕਾਂ ਨੂੰ ਵੀ ਸਰਵਿਸ ਦੇ ਸਕੀਏ ਤੇ ਆਪਣੀ ਰੋਜ਼ੀ ਰੋਟੀ ਵੀ ਕਮਾ ਸਕੀਏ।
ਜੀ। ਬਹਿਲ ਸਾਹਿਬ, ਨਾਲ ਹੀ ਗੁਰਦਾਸਪੁਰ ਤੋਂ ਅੱਜ ਸਮੁੱਚੇ ਪੰਜਾਬ ਦੇ ਵਿੱਚ ਇੱਕ ਨਵੀਂ ਪਹਿਲ ਦੀ ਸ਼ੁਰੂਆਤ ਜਿਹੜੀ ਆ ਉਹ ਚੇਅਰਮੈਨ ਰਮਨ ਬਹਿਲ ਜੀ ਨੇ ਕੀਤੀ ਆ। ਈ ਰਿਕਸ਼ਾ ਜਿਹੜੇ ਕਿ ਹਰ ਸ਼ਹਿਰ ਦੇ ਵਿੱਚ ਬਹੁਤ ਵੱਡੀ ਸੰਖਿਆ ਦੇ ਵਿੱਚ ਵਾ, ਈ ਰਿਕਸ਼ਾ ਨੂੰ ਜਿਹੜਾ ਵਾ ਉਹ ਰਜਿਸਟਰ ਕਰ ਦਿੱਤਾ ਗਿਆ ਦਾ ਵਾ, ਇੱਕ ਸਰਕਾਰੀ ਸਿਸਟਮ ਦੇ ਵਿੱਚ ਲਿਆਂਦਾ ਗਿਆ ਵਾ ਔਰ ਹਜ਼ਾਰਾਂ ਪਰਿਵਾਰਾਂ ਦੇ ਵਿੱਚ ਜਿਹੜਾ ਵਾ ਇਸ ਨੂੰ ਲੈ ਕੇ ਗੁਰਦਾਸਪੁਰ ਦੇ ਵਿੱਚ ਵੱਡਾ ਇੱਕ ਅੱਜ ਪ੍ਰੋਗਰਾਮ ਹੀ ਹੋਇਆ ਔਰ ਈ ਰਿਕਸ਼ਾ ਚਾਲਕ ਔਰ ਉਹਨਾਂ ਦੇ ਬੱਚੇ ਔਰ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਜਿਹੜਾ ਵਾ ਉਹ ਅੱਜ ਵੱਡੀ ਖੁਸ਼ੀ ਦੀ ਇੱਕ ਜਿਹੜੀ ਆ ਉਹ ਲਹਿਰ ਜਿਹੜੀ ਆ ਦੇਖਣ ਨੂੰ ਮਿਲ ਰਹੀ ਆ। ਉੱਥੇ ਹੀ ਲੋਕਾਂ ਦੇ ਲਈ ਵੀ ਚੰਗੀ ਗੱਲ ਇਹ ਆ ਕਿ ਜਦੋਂ ਇੱਕ ਸਿਸਟਮ ਦੇ ਤਹਿਤ ਈ ਰਿਕਸ਼ਾ ਚੱਲਣਗੇ ਤਾਂ ਡਰਨ ਘਬਰਾਉਣ ਦੀ ਬੀਬੀਆਂ ਨੂੰ ਲੋੜ ਨਹੀਂ ਆ, ਹਰ ਇੱਕ ਦਾ ਨੰਬਰ ਸਰਕਾਰ ਦੇ ਕੋਲ ਨੋਟ ਹੋਵੇਗਾ। ਸੋ ਲਗਾਤਾਰ ਖਬਰਾਂ ਲਈ ਤੁਸੀਂ ਬਣੇ ਰਹੋ Express news net ਦੇ ਨਾਲ। ਮੈਂ ਗੁਰਦਾਸਪੁਰ ਤੋਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ, ਧੰਨਵਾਦ।